ਕੜੀ ਕਿਵੇਂ ਹੈ ਤੇ ਕਲਰ ਤਾਂ ਘੈਂਟ ਹੈ ਨਾ, ਪੀਸ ਤਾਂ ਸ਼ਾਨਦਾਰ।
ਸਾਢੇ ਤੇਰਾਂ ਸੌ ਰੁਪਏ ਲਾ ਦਾਂਗੇ ਲਾਸਟ।
ਪਰੀ ਸਰਦਾਰਨੀ ਆਪਣੇ ਲਈ ਡੈਸ਼ਿੰਗ ਡੈਸ਼ਿੰਗ ਖਾਣਾ ਬਣਾ ਰਹੀ ਹੈ ਨਾ। ਆਇਆ ਧੰਨ ਹੁੰਦੀਆਂ ਇੱਥੋਂ ਸਾਬਿਤ ਹੋ ਗਿਆ। ਕੱਲ ਹੀ ਮੈਂ ਸੋਚੀ ਜਾਂਦਾ ਸੀ ਜਦੋਂ ਆਪਾਂ ਮਾਰਕੀਟ ਘੁੰਮਣ ਗਏ ਸੀ, ਤੇ ਮੈਂ ਕਿਹਾ ਦੇਖ ਲੈ ਨਾ, ਕਦੀ ਅਸੀਂ ਇਕੱਠੇ ਅਨੂਪਗੜ੍ਹ ਰਹਿੰਦੇ ਹੁੰਦੇ ਸੀ, ਪਰੀ ਦਾ ਸ਼ਹਿਰ ਹੁਣ ਗੰਗਾ ਨਗਰ ਬਣ ਗਿਆ ਨਾ। ਲੋ ਵੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੋਕੁਲ ਧਾਮ ਸੁਸਾਇਟੀ, ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ, ਬਣੇ ਰਹਿਣ ਤੱਕ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਹੈਗਾ। ਸਵੇਰੇ ਸਵੇਰੇ ਦਾ ਗੰਗਾ ਨਗਰ ਦਾ ਸਿਟੀ ਵਿਊ ਚੈੱਕ ਕਰੋ, ਬਹੁਤ ਹੀ ਪਿਆਰਾ। ਧੁੰਦ ਤੇ ਧੂਆਂ ਬਹੁਤ ਜ਼ਿਆਦਾ ਹੈਗਾ, ਪ੍ਰਦੂਸ਼ਣ ਭਰ ਭਰ ਕੇ ਮਿਲੂਗਾ ਤੁਹਾਨੂੰ ਸ਼ਹਿਰਾਂ ਦੇ ਵਿੱਚ। ਹਮਸੇ ਕਿਆ ਭੂਲ ਹੁਈ ਇਹ ਜੋ ਸਜ਼ਾ ਹਮਕੋ ਮਿਲੀ।
ਇਹਨੂੰ ਸਜ਼ਾ
ਇਹਦੇ ਨਾਲ ਬੇਵਫਾਈ ਕਿਉਂ ਕੀਤੀ ਹੈ?
ਇਹ ਤੁਸੀਂ ਕੀਤਾ ਚਾਚਾ, ਨੱਕ ਤੇ ਤਾਂ ਤੁਸੀਂ ਲਾਈ ਇਹਦੇ ਤੇ।
ਹੈਂ, ਇਹ ਸੁੱਕਣੇ ਪਾਇਆ ਨਾ।
ਸੁੱਕਣੇ ਕੀ, ਇਹਨੂੰ ਸਜ਼ਾ ਮਿਲਦੀ ਰਹਿਣੀ ਹੈ, ਸਿਆਲਾਂ 'ਚ ਮਿਲਦੀ ਰਹੂਗੀ।
ਕਿਵੇਂ?
ਇਹਨੇ ਇਹਨੇ ਵਿਚਾਰੇ ਨੇ ਗਿੱਲਾ ਹੋ ਜਾ ਕਰਨਾ, ਕਿਸੇ ਨਾ ਕਿਸੇ ਨੇ ਬਾਹਰ ਛੱਡ ਜਾ ਕਰਨਾ, ਉਦੋਂ ਇਹਨੇ ਐਂ ਹੀ ਲਟਕਣਾ।
ਸਵੇਰੇ ਸਵੇਰੇ ਦਾ ਗੰਗਾ ਨਗਰ ਦਾ ਸਿਟੀ ਵਿਊ ਚੈੱਕ ਕਰੋ, ਬਹੁਤ ਹੀ ਪਿਆਰਾ। ਧੁੰਦ ਤੇ ਧੂਆਂ ਬਹੁਤ ਜ਼ਿਆਦਾ ਹੈਗਾ। ਮੈਂ ਕਿਹਾ ਅੱਜ ਦੁਨੀਆਦਾਰੀ ਦੇਖ ਲਈਏ। ਸਿਟੀ ਦਾ ਵਿਊ ਤਾਂ ਬਹੁਤ ਪਿਆਰਾ, ਪਰ ਪ੍ਰਦੂਸ਼ਣ ਤੇ ਧੁੰਦ ਬਹੁਤ ਜ਼ਿਆਦਾ ਗੰਗਾ ਨਗਰ ਦੇ ਵਿੱਚ। ਲੈ ਹੁਣ ਮੈਂ ਥੱਲੇ ਹੋਣਾ, ਪੌੜੀ ਫੜ ਕੇ ਰੱਖੀ ਕਿਤੇ ਡਿੱਗ ਨਾ ਜਾਵਾਂ ਮੈਂ, ਧਿਆਨ ਨਾਲ।
ਧਿਆਨ ਨਾਲ ਆਇਓ ਤੁਸੀਂ, ਧਿਆਨ ਨਾਲ ਆਇਓ।
ਹੈਂ, ਅਰੇ ਐਵੇਂ ਤਾਂ ਮੈਂ ਛਾਲ ਮਾਰ ਜਾਂ, ਪਰ ਡਰ ਲੱਗਦਾ ਲੱਤਾਂ ਨਾ ਟੁੱਟ ਜਾਣ। ਪਰੀ ਆਪਣੀ ਹੋ ਗਈ ਤਿਆਰ, ਜੀਨ ਜੂਨ ਪਾ ਲਈ ਅੱਜ ਪਰੀ ਨੇ। ਹੈਂ, ਮਨਦੀਪ ਵੀ ਇੱਧਰ ਬੈਠੀ ਹੈ, ਜੀਜੂ ਆਪਣੇ ਆ ਰਹੇ। ਹੋਰ ਭਾਜੀ ਘੈਂਟ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਅੱਛਾ ਭਾਜੀ ਨਾ ਤੁਹਾਨੂੰ ਲੱਗਦੇ ਨੇ ਬੜੇ ਮਤਲਬ ਉੱਦਾਂ ਰਹਿੰਦੇ ਆ ਨਾ, ਪਰ ਭਾਜੀ ਦੀ ਸਟਰਗਲ ਮੈਂ ਵਾਕਈ, ਜਿਹੜਾ ਭਾਜੀ ਨਾਲ ਦੋ ਦਿਨ ਰਹਿ ਜਾਣਾ ਤਾਂ ਬੰਦਾ ਕਹੂਗਾ ਬਈ ਮੈਂ ਤਾਂ ਹੱਥ ਜੋੜ ਦੇਣਾ, ਮੈਂ ਦਿਹਾੜੀ ਝੱਲ ਜੂਗਾ, ਇੰਨੀ ਖਤਰਨਾਕ ਸਟਰਗਲ ਆ।
ਹੂੰ
ਜੇ ਭਾਜੀ ਕੋਲੇ ਪੈਸਾ ਨਾ ਤਾਂ ਸਟਰਗਲ ਇੰਨੀ ਤਕੜੀ ਆ ਵਾਕਈ, ਮੈਂ ਤਾਂ ਵੇਖਿਆ।
ਉਹੀ ਤਾਂ ਗੱਲ।
ਚੱਲੋ ਤੁਸੀਂ ਮੂੰਗਫਲੀਆਂ ਬਾਅਦ ਚ ਕਹੋ ਖਾਂਸੀ ਲੱਗ ਗਈ ਮੈਨੂੰ।
ਜਿਹੜੇ ਲੱਗਣੀ ਉਹ ਤਾਂ ਲੱਗੂਗੀ ਨਾ ਪਰੀ।
ਹਾਂਜੀ ਹਾਂਜੀ, ਚੈੱਕ ਬੁੱਕ ਆਪਣੇ ਮੈਂ ਤੈਨੂੰ ਕਿਹਾ ਸੀ ਨਾ, ਤਿੰਨ ਪੀਜੀਆਂ ਮੈਂ ਦੁਕਾਨ ਤੇ
ਮੋਟੂ ਇਹ ਹੋਣੀ
ਅਸੀਂ ਰਹਿ ਕਰ ਰੱਖੀ, ਪਰੀ ਖਾਂਦੀ ਸੇਬ, ਮੈਂ ਮੂੰਗਫਲੀਆਂ।
ਦੁਕਾਨ ਤੇ, ਹਾਂ,
ਹੋਣੀ ਨੂੰ ਕੌਣ ਟਾਲ ਸਕਦਾ, ਜਿਹੜਾ ਕੰਮ ਹੋਣਾ ਹੋਣਾ।
ਅਨੂਪਗੜ੍ਹ ਦੇ ਨਾਲ ਹੀ ਤਾਂ ਹੈ ਤਿੰਨ ਪੀਜੀਐਮ।
ਕੈਸੇ ਹੋ? ਤੇ ਤੂੰ ਸਮਝਾਈ ਚੈੱਕ ਬੁੱਕ।
ਲਓ ਜੀ ਆਪਾਂ ਚੱਲ ਪਏ ਹੁਣ ਗੰਗਾ ਨਗਰ ਘੁੰਮਣ। ਹੋਰ ਹੈਪੀ ਬਾਈ, ਤੂੰ ਨਹੀਂ ਆਂਦਾ?
ਵਧੀਆ ਵਧੀਆ ਵਧੀਆ।
ਤੂੰ ਨਹੀਂ ਆਉਂਦਾ?
ਮੈਂ ਨਹੀਂ ਆਂਦਾ ਵੀਰੇ, ਮੈਂ ਘਰੇ।
ਸਾਡੇ ਹੁਣ ਤੱਕ ਮੂੰਗਫਲੀ ਬਚਣੀ ਨਹੀਂ ਚਾਹੀਦੀ।
ਇੱਕ ਵੀ ਨਹੀਂ, ਮੈਂ ਕਤਰਾ ਵੀ ਨਹੀਂ ਦੇਖਦਾ।
ਚੱਲ ਵੀ ਮਨਦੀਪ। ਯਾਰ ਇੱਕ ਦਿੱਕਤ ਆ ਇੱਥੋਂ ਦੀ, ਸੀੜੀ ਸੀੜੀ ਚੜ੍ਹਨਾ ਹੈਂ ਅਤੇ ਸੀੜੀਆਂ ਤੋਂ ਚੜ੍ਹਨ ਦੀ ਉਤਰਨ ਦੀ ਨਾ ਥੱਕ ਜਾਂਦੇ ਹੋਗੇ ਸਾਰਾ ਦਿਨ, ਔਖਾ ਕੰਮ ਹੈ ਨਾ।
ਇੱਕ ਬੰਦਾ ਫਿੱਟ ਫਿੱਟ ਹੀ ਆਊਗਾ, ਇੱਕ ਬੰਦਾ ਫਿੱਟ ਫਿੱਟ ਹੀ ਆਊਗਾ ਇੱਥੇ। ਹੂੰ, ਬਹੁਤ।
ਭਾਜੀ ਆਪਣੇ ਹੋਰੇ ਪਰੀ ਦੀ ਲੁਕਿੰਗ ਚੈੱਕ ਕਰੋ ਇੱਕ ਵਾਰੀ। ਆਪਣੇ ਹੈਰੀ ਭਾਜੀ ਹੁਣ ਆਪਾਂ ਚੱਲ ਪਏ ਬਾਈ ਗੰਗਾ ਨਗਰ ਦੀ ਸੈਰ ਕਰਨ। ਇਹ ਸਾਡਾ ਸਾਡਾ ਮੋਟੂ ਆ, ਪਤਲੂ ਹੋ ਰਹੇ, ਮੋਟੂ ਔਰ ਪਤਲੂ ਕੀ ਜੋੜੀ ਹੈ। ਲੋ ਵੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੋਕੁਲ ਧਾਮ ਸੁਸਾਇਟੀ, ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਇਹੋ ਜਿਹੀ ਲੋਕੇਸ਼ਨ ਹੈਗੀ ਹੈ ਗੰਗਾ ਨਗਰ ਦੇ ਵਿੱਚ, ਸਾਰਿਆਂ ਨੂੰ ਪਤਾ ਹੋਊਗਾ ਗੰਗਾ ਨਗਰ ਵਾਲਿਆਂ ਨੂੰ। ਆਪਾਂ ਵੀ ਦੇਖਦੇ ਹਾਂ ਕੀ, ਮੈਂ ਪਹਿਲੀ ਵਾਰੀ ਆਇਆ ਇੱਥੇ।
ਤੇ
ਆ ਰਹੀ ਪਰੀ, ਭਾਜੀ, ਮਨਦੀਪ ਵੀ ਪਹਿਲੀ ਵਾਰੀ ਆਈ ਹੈ ਇੱਥੇ, ਮੈਂ ਵੀ ਪਹਿਲੀ ਵਾਰੀ ਆਇਆ ਲੋਕੇਸ਼ਨ ਦੇਖਣ। ਬਹੁਤ ਹੀ ਘੈਂਟ ਆ ਯਾਰ। ਹੋਰ ਵੀ ਆਪਾਂ ਪੂਰਾ ਗੰਗਾ ਨਗਰ ਵਿਜ਼ਿਟ ਕਰਾਂਗੇ। ਆਹ ਦੇਖੋ, ਗੋਕੁਲ ਧਾਮ ਸੁਸਾਇਟੀ ਜੀ ਲੱਗਦੀ ਹੈ ਜਮਾਂ ਹੀ। ਪਰੀ ਤੇ ਮਨਦੀਪ ਉਹ ਜਾਈ ਜਾਂਦੀਆਂ। ਬਹੁਤ ਹੀ ਘੈਂਟ ਤੇ ਲੋਕੇਸ਼ਨ ਹੈ। ਮਰਸੀਡੀਜ਼ ਨਹੀਂ, ਓਡੀ ਹੈ। ਕੈਫੇ ਵਾਲਾ ਸਿਸਟਮ ਵਧੀਆ ਲੱਗਿਆ ਇੱਥੇ ਮੈਨੂੰ।
ਹੁਣ ਟਾਈਟਲ ਦਾ ਨਾਮ ਸਾਲਾ ਜੀਜਾ ਰੱਖੀਏ।
ਮਾਹੌਲ ਤਾਂ ਪੂਰਾ ਘੈਂਟ ਆ, ਪਰ ਇੱਥੇ ਸਮਝੋ ਪੈਸਾ ਐ ਚੱਲਦਾ ਜਿਵੇਂ ਪਾਣੀ ਹੁੰਦਾ ਕਿ ਨਹੀਂ। ਪੈਸਾ ਬਹੁਤ ਲੱਗਦਾ ਸ਼ਹਿਰ ਦੇ ਵਿੱਚ, ਕੁਝ ਵੀ ਖਰੀਦਾਂਗੇ, ਕੁਝ ਵੀ ਖਾਵਾਂਗੇ। ਹੂੰ ਸ਼ਹਿਰ 'ਚ ਬਹੁਤ ਜ਼ਿਆਦਾ ਖਰਚੇ ਆ, ਬਟ ਲੋਕੇਸ਼ਨ ਦੇਖੋ ਕਿੰਨੀ ਸਿਰਾ ਨਾ।
ਤੇਜੀ ਆ। ਨਹੀਂ ਤੇਜੀ ਦੱਸ ਦੇ, ਜੇ ਤੇਰੀ ਉਮਰ ਵਾਹਵਾ ਹੋ ਗਈ ਤੈਨੂੰ ਤੇਜਾ ਨਾ ਕਿਹਾ ਕਰਨਗੇ? ਤੇਜੀ ਦੇ ਚ ਤੇਜਾ ਮੈਂ
ਮੈਨੂੰ ਕਿਆ ਕਰਨਗੇ? ਤੇਜਾ ਸਿੰਘ।
ਹੁਣ ਮੈਂ ਯੁਵਰਾਜ ਸਿੰਘ ਤੈਨੂੰ ਕੀ ਕਵਾਂ ਹੈ?
ਲਓ ਜੀ, ਆਪਣਾ ਆਰਡਰ ਆ ਗਿਆ। ਲਓ ਜੀ, ਲੋਕੇਸ਼ਨ ਤਾਂ ਥੋੜੀ ਜਿਹੀ ਘੁੰਮ ਲਈ ਸੀ, ਖਾਣਾ ਪੀਣਾ ਖਾ ਲਿਆ ਸੀ ਐਂਡ ਆਪਾਂ ਹੁਣ ਚੱਲੇ ਆ ਥੋੜਾ ਜਿਹਾ ਹੋਰ ਗੰਗਾ ਨਗਰ ਸਿਟੀ ਵਾਚ ਕਰਨ। ਹੈ ਭਾਜੀ, ਲੋਕ ਗੱਡੀਆਂ 'ਚ ਘੁੰਮਦੇ ਆ, ਤੁਸੀਂ ਮਤਲਬ ਇੰਨੇ ਇੰਸਟਾਗ੍ਰਾਮ ਤੇ ਹੈਗੇ ਹੋ ਨਾ, ਤੁਹਾਨੂੰ ਫੀਲ ਨਹੀਂ ਹੁੰਦਾ ਭਾਜੀ ਆਟੋ 'ਚ ਜਾਂਦੇ ਹੋ ਜਾਂ?
ਹਾਂ ਹਾਂ, ਉਹ ਮਾਲਕ ਨੇ ਜਿੱਥੇ ਰੱਖਿਆ ਨਾ ਆਪਾਂ ਨੂੰ, ਬਹੁਤ ਹੀ ਜ਼ਿਆਦਾ ਵਧੀਆ ਰੱਖਿਆ।
ਹਾਂ
ਕਦੇ ਸਾਈਕਲ ਦੀ ਗੱਲ ਨਹੀਂ ਸੀ, ਕਦੇ ਸਾਈਕਲ ਲੈਣ ਨੂੰ ਪੈਸੇ ਨਹੀਂ ਸੀ।
ਹਾਂ
ਅੱਜ ਇੰਨਾ ਤਾਂ ਕਿਰਾਇਆ ਲਾ ਕੇ ਚਾਹੇ ਆਟੋ 'ਚ ਫਿਰਦੇ ਆ, ਕੋਈ ਚੱਕਰ ਨਹੀਂ। ਹੁਣ ਮੇਰੀ ਗੱਲ ਸੁਣ ਯਾਰ, ਹੁਣ ਕਈ ਬੰਦਿਆਂ ਕੋਲੇ ਬਾਈ ਨੇ ਵੀ ਨਹੀਂ ਕਦੇ ਸੋਚਿਆ ਹੋਣਾ ਯਾਰ ਵੀ ਮੈਂ ਡਰਾਈਵਰੀ ਕਰਕੇ ਆਪਦਾ ਰੋਜੀ ਰੋਟੀ ਚਲਾ ਲੂੰਗਾ।
ਹਾਂ ਹਾਂ ਹਾਂ
ਤੇ ਸਭ ਦੀ ਇੱਕੋ ਗ- ਆਪਣਾ ਸ਼- ਆਪਾਂ ਸ਼ਹਿਨਸ਼ਾਹ ਬੰਦੇ ਆ, ਆਪਾਂ ਇੱਥੇ ਵੀ ਬੈਠ ਕੇ ਆਏ ਵਧੀਆ ਰਹਿਣਾ, ਆਪਾਂ ਉੱਥੇ ਵੀ ਗੱਲ ਆਏ ਹੁੰਦੀ ਹੈ ਯਾਰ, ਕਿਸੇ ਨੂੰ ਕਦੇ ਨੀਵਾਂ ਨਹੀਂ ਦਿਖਾਉਣਾ ਚਾਹੀਦਾ।
ਹਾਂ,
ਉਹ ਮਾਲਕ ਨੇ ਕੀ ਪਤਾ ਕਿੱਦੇ ਰੰਗ ਰੱਖੇ ਹੁੰਦੇ ਆ।
ਸਹੀ ਗੱਲ ਆ ਭਾਜੀ।
ਸਾਈਕਲਾਂ ਨੂੰ ਵੀ ਤਰਸਦੇ ਆ।
ਆਪਾਂ ਆਪਾਂ ਨੂੰ ਉਹ ਚੀਜ਼ ਨਾਲ ਕੋਈ ਨਹੀਂ ਆ ਟੈਂਪੂ ਤੇ, ਅਸੀਂ ਤਾਂ ਤੁਰਨਾ ਵੀ ਪਸੰਦ ਕਰਦੇ ਆ, ਅਸੀਂ ਤੁਰਨਾ ਵੀ ਪਸੰਦ ਕਰਦੇ ਆ ਯਾਰ।
ਹੋਲ ਤੋਂ ਡਿੱਗਦੀ ਡਿੱਗਦੀ ਬਚੀ, ਹੀਲ ਪਾ ਰੱਖੀ ਬੰਦੀ ਸੀੜੀਆਂ ਤੋਂ ਨਾ। ਹੁੰਦਾ ਤਾਂ ਐਵੇਂ ਅਣਜਾਣ ਬੰਦੇ ਨੂੰ ਇਦਾਂ ਰਿਸਕ ਜਿਹਾ ਹੀ ਹੁੰਦਾ। ਭਾਜੀ ਹੋਰ ਆਪਣੇ ਵਿਊ ਚੈੱਕ ਕਰੋ ਇੱਥੋਂ ਦਾ। ਬਾਕੀ ਸਾਰੇ ਨੇ ਗੰਗਾ ਨਗਰ ਵਾਲਿਆਂ ਨੇ ਤਾਂ ਮੋਲ ਦੇਖਿਆ ਹੀ ਹੋਣਾ ਹਨਾ।
ਬੀਬੀ ਮੋਲ
ਬਾਕੀ ਦੇਖ ਲਓ, ਗੰਗਾ ਨਗਰ ਦਾ ਮੋਲ ਆ ਬਈ ਇਹ।
ਹਾਂ, ਸ਼ੁਕਰ ਆ ਹੀ ਗਏ। ਕਲਚਰ
ਆ ਫੜ ਤੇਰਾ ਕਲੈਕਚਰ।
ਦੇ ਦੇਖਿਓ।
ਇੱਥੇ ਬੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਆਪਾਂ ਉੱਥੇ ਕਨਫਿਊਜ਼ ਹੋ ਜਾਂਦੇ ਵੀ ਕੀ ਪਰਚੇਜ ਕਰੀਏ ਨਾ ਕੀ ਨਹੀਂ।
ਮੰਮੀ ਐਸੇ
ਹੂੰ ਕੁਝ ਪਸੰਦ ਆਇਆ ਕਿ ਐਵੇਂ ਬਸ?
ਮੰਮੀ ਵਾਸਤੇ
ਕੀ ਪਸੰਦ ਆਇਆ?
ਹਾਏ, ਕਿੰਨਾ ਸੋਹਣਾ ਨਾ।
ਚਲੋ ਕੁਛ ਤਾਂ ਢੰਗ ਦੀ ਚੀਜ਼ ਮਿਲੀ ਤੈਨੂੰ ਹਨਾ। ਪਰੀ, ਤੈਨੂੰ ਪਸੰਦ ਆਇਆ?
ਉਹ ਆਇਆ ਸੀ, ਰੰਗ ਨਹੀਂ ਸੋਹਣਾ ਪਰ ਦੇਖ ਲਓ।
ਲੈ ਮਨਦੀਪ, ਕੋਈ ਗੇਮ ਖੇਲਣਾ ਤੂੰ?
ਨਹੀਂ।
ਮਸਤ ਹੈ ਨਾ ਇੱਥੇ।
ਕਿਉਂਕਿ ਉਹ
ਹੈਂ ਮਨਦੀਪ, ਧਿਆਨ ਨਾਲ, ਡਰਦੀ ਬਹੁਤ ਹੈ ਤਾਂ ਮਨਦੀਪ, ਕੀ ਕਰੀਏ। ਖੜੀ ਕਿਵੇਂ ਹੈ ਤੂੰ? ਲੋ ਜੀ, ਮੋਲ ਘੁੰਮ ਕੇ ਵਧੀਆ ਲੱਗਿਆ, ਥੋੜੀ ਜੀ ਸ਼ਾਪਿੰਗ ਕੀਤੀ ਸੀ ਬਸ ਆਪਾਂ। ਹੂੰ
ਜੇ ਕੁਝ ਖਾਣਾ ਪੀਣਾ ਨਾ, ਆਪਾਂ ਨੂੰ ਗਾਂਹ ਵਾਲੇ ਕੈਫੇ ਵਾਲੇ ਵੀ ਜਾਣਦੇ ਆ,
ਦੱਸਿਓ ਨਾ ਪਲੀਜ਼ ਘਰੇ ਕਿਆ ਕਰੋ।
ਨਹੀਂ ਬਸ ਹੁਣ ਖਾਣਾ ਪੀਣਾ ਕੀ, ਜਗ੍ਹਾ ਹੀ ਨਹੀਂ ਬਚੀ
ਆਪਾਂ ਨੂੰ ਪੀਵੀਆਰ ਦੇ ਮਾਲ ਦੇ ਅੰਦਰ ਵੀ ਜਾਣਦੇ ਆ।
ਹੁਣ, ਸਪੇਸ ਹੀ ਹੈ ਨਹੀਂ ਭਾਜੀ। ਲਓ ਜੀ, ਆਪਾਂ ਗੋਲ ਬਾਜ਼ਾਰ ਪਹੁੰਚ ਗਏ ਹਾਂ ਸ਼ਾਪਿੰਗ ਕਰਨ ਮਨਦੀਪ ਵਾਸਤੇ। ਪਰੀ ਦੀਦੀ ਕਰਾਉਂਦੀ ਸ਼ਾਪਿੰਗ, ਦੇਖਦੇ ਹਾਂ ਕੋਈ ਪਸੰਦ ਆਉਂਦਾ ਕਿ ਨਹੀਂ। ਦੋ ਤਿੰਨ ਜਗ੍ਹਾ ਤਾਂ ਆਪਾਂ ਨੂੰ ਆਪਾਂ ਚੈੱਕ ਕਰਕੇ ਆਏ, ਮਨਦੀਪ ਨੂੰ ਬਲੈਕ ਪਲਾਜੋ ਚਾਹੀਦਾ ਸੀਗਾ, ਮਿਲ ਨਹੀਂ ਰਿਹਾ। ਪੀਸ ਦੇਖੋ,
ਅੱਖਾਂ 'ਚ ਵੱਜੀ ਸਿੱਧੀ।
ਕਈ ਜੇ ਅੱਖਾਂ 'ਚ ਵੱਜਦੀ ਹੈ।
ਹਾਂ
ਪੀਸ ਉੱਥੇ ਆ ਮਿੰਟਾਂ
ਕਲਰ ਤਾਂ ਘੈਂਟ ਹੈ ਨਾ, ਪੀਸ ਤਾਂ ਸ਼ਾਨਦਾਰ।
ਦੇਖੋ, ਸਾਢੇ ਤੇਰਾਂ ਸੌ ਰੁਪਏ ਲਾ ਦਾਂਗੇ ਲਾਸਟ, ਉਹ ਤੋਂ ਘੱਟ ਨਹੀਂ ਹੋਊਗਾ।
ਠੀਕ
ਲਓ ਜੀ, ਆਪਾਂ ਘਰੇ ਪਹੁੰਚ ਚੁੱਕੇ ਹਾਂ। ਸ਼ਹਿਰ ਦੇ ਵਿੱਚ ਭੱਜਾ ਦੌੜੀ ਬਹੁਤ ਜ਼ਿਆਦਾ ਹੋ ਗਈ ਹੈ ਨਾ ਭਾਜੀ।
ਹੈ।
ਮੈਂ ਕਿਹਾ ਹੁਣ ਘਰੇ ਪਹੁੰਚ ਗਏ, ਸ਼ਹਿਰ 'ਚ ਭੱਜਾ ਦੌੜੀ ਬਹੁਤ ਹੁੰਦੀ ਹੈ ਨਾ।
ਤੂੰ ਇਹ ਤਾਂ ਸਵਾਦ ਆਇਆ ਕਿ ਨਹੀਂ
ਵਾਕਈ ਸਿਰਾ ਲੱਗ ਗਿਆ ਅੱਜ।
ਹੈ?
ਪਰੀ ਸਰਦਾਰਨੀ ਆਪਣੇ ਲਈ ਡੈਸ਼ਿੰਗ ਡੈਸ਼ਿੰਗ ਖਾਣਾ ਬਣਾ ਰਹੀ ਹੈ ਨਾ।
ਤਿਆਰ ਹੋ ਜਾਓ ਫਿਰ ਰੋਟੀ ਖਾ ਲਓ।
ਤਿਆਰ ਹੋ ਕੇ ਹੁਣ ਜਾਣਾ ਅਸੀਂ ਸਿੱਧਾ ਅਨੂਪਗੜ੍ਹ ਸਿਟੀ ਮੰਮੀ ਹੁਣਾਂ ਕੋਲੇ, ਕਿਉਂਕਿ ਮੰਮੀ ਹੁਣੇ ਵੀ ਜੀ ਨਹੀਂ ਲਾਈ ਜਾਂਦੇ ਗੇ।
ਹਾਂ, ਬਹੁਤ।
ਪਰੀ ਚੱਲੀਏ।
ਤੁਸੀਂ ਚੱਲੋ, ਮੈਂ ਹੁਣੀ ਤਾਂ ਆਈ ਹਾਂ ਹਜੇ।
ਦੇਖ ਲਓ ਨਾ, ਭੈਣਾਂ ਪਰਾਈਆਂ ਹੋ ਜਾਂਦੀਆਂ ਕਿੰਨਾ ਮਤਲਬ। ਹੁਣ ਦੇਖ ਲਓ, ਐਵੇਂ ਆ ਵੀ ਇੱਕ ਮਜਬੂਰ ਹੀ ਹੋ ਜਾਂਦਾ ਬੰਦਾ, ਮਜਬੂਰ ਵੀ ਨਹੀਂ, ਪਰੀ ਨੂੰ ਵੀ ਹੁਣ ਆਪਦੇ ਘਰ ਨਾਲ ਇੱਥੋਂ ਪ੍ਰੇਮ ਭਾਵ ਆ, ਪਿਆਰ ਆ, ਹਨਾ।
ਸਹੀ, ਮੇਰਾ ਆਪਦਾ ਹੀ ਜ਼ਿਆਦਾ ਦਿਨ ਜੀ ਨਹੀਂ ਲੱਗਦਾ।
ਸਹੀ ਆ, ਕੁੜੀਆਂ ਦੇ ਕੋਈ ਨਾ ਘਰ ਨਹੀਂ ਹੁੰਦਾ, ਮਤਲਬ ਕੁੜੀਆਂ ਪਰਾਇਆ ਧਨ ਹੁੰਦੀਆਂ, ਇੱਥੋਂ ਸਾਬਿਤ ਹੋ ਗਿਆ। ਕੱਲ ਹੀ ਮੈਂ ਸੋਚੀ ਜਾਂਦਾ ਸੀ ਜਦੋਂ ਆਪਾਂ ਮਾਰਕੀਟ ਘੁੰਮਣ ਗਏ ਸੀ, ਤੇ ਮੈਂ ਕਿਹਾ ਦੇਖ ਲਾ ਨਾ, ਕਦੀ ਅਸੀਂ ਇਕੱਠੇ ਅਨੂਪਗੜ੍ਹ ਰਹਿੰਦੇ ਹੁੰਦੇ ਸੀ, ਪਰੀ ਦਾ ਸ਼ਹਿਰ ਹੁਣ ਗੰਗਾ ਨਗਰ ਬਣ ਗਿਆ ਨਾ।
ਹਾਂ। ਹੋਰ ਕੀ, ਕਿੰਨਾ ਫਰਕ ਆ ਜਾਂਦਾ ਵੇਖ।
ਬਚਪਨ ਵਰਗੀ ਜ਼ਿੰਦਗੀ ਜਿਹੜੀ ਆਪਾਂ ਚੱਲਦੀ ਹੈ ਨਾ, ਆਪਾਂ ਸੋਚਦੇ ਦਵਾ ਦਵ ਨਿਕਲ ਜਾਂਦਾ ਆਪਣਾ ਬਚਪਨ, ਉਹ ਦਿਨ ਬੜੇ ਹੀ ਘੈਂਟ ਸੀ ਵਾਕਿਆ ਪਰੀ। ਹੁਣ ਮਤਲਬ ਹੁਣ ਪਤਾ ਲੱਗਦਾ ਵੀ ਹੁਣ ਵੀ ਵਧੀਆ ਚੱਲ ਤੂੰ ਆਪਦੇ ਘਰੇ ਸੁਖੀ ਆ, ਪਰ ਉਹ ਦਿਨ ਵਰਗੇ ਦਿਨ ਨਹੀਂ ਆ ਸਕਦੇ। ਚਲੋ ਠੀਕ ਆ ਫਿਰ, ਅੱਜ ਦੇ ਵਲੋਗ 'ਚ ਇੰਨਾ ਹੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ। ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। Love you, bye bye, tata.